ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਦੇ ਉੱਤੇ। ਅੱਜ ਦੀ ਵੀਡੀਓ ਦੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜਿਹੜਾ ਕੋਈ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਜ਼ਰੂਰ subscribe ਕਰੋ ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ablak ਘੋੜੀ ਸੇਲ ਲਈ ਲੈ ਕੇ ਆਏ ਹਾਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਦਿੰਨੇ ਆ ਇਹਦੀ ਸਾਰੀ ਜਾਣਕਾਰੀ ਰੇਟ ਸਮੇਤ। ਆਪਾਂ ਵੀਡੀਓ ਵਿੱਚ ਇਹਦੀ ਸਾਰੀ ਜਾਣਕਾਰੀ ਦੇਵਾਂਗੇ। ਇਹ ਘੋੜੀ ਮੋਹਾਲੀ ਏਰੀਏ ਦੇ ਵਿੱਚ ਖੜੀ ਆ।
ਇਹ ਘੋੜੀ।
ਮਾਲਕ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਉੱਤੇ ਸ਼ੋਅ ਕੀਤਾ ਹੋਇਆ। ਜਿਹੜੇ ਕੋਈ ਵੀਰ ਨੂੰ ਘੋੜੀ ਪਸੰਦ ਆਉਂਦੀ ਹੈ, ਉਹ ਮਾਲਕ ਨਾਲ ਕੰਟੈਕਟ ਕਰਕੇ ਸਾਰੀ ਜਾਣਕਾਰੀ ਲੈ ਸਕਦਾ। ਅਤੇ ਘੋੜੀ ਛੇ ਸੱਤ ਸਾਲ ਦੀ ਉਮਰ ਹੈ ਇਸ ਘੋੜੀ ਦੀ। ਕੱਦ ਇਹ ਇਹਦਾ ਸੱਠ ਇੰਚ ਹੈ। ਮੌਕੇ ਦੀ ਘੋੜੀ ਖਾਲੀ ਹੈ। ਤੁਸੀਂ ਆਪਣੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ। ablak ਘੋੜੀ ਲੈਣ ਦਾ ਤੁਹਾਨੂੰ ਇੱਕ ਫਾਇਦਾ ਇਹ ਹੋ ਜਾਣਾ, ਜੇਕਰ ਤੁਸੀਂ ਨੁਕਰੇ ਘੋੜੇ ਤੋਂ ਘੋੜੀ ਮੇਟ ਕਰਵਾਉਂਦੇ ਹੋ ਤਾਂ ਇਹ ਨੁਕਰਾ ਬੱਚਾ ਦੇਣ ਦੇ ਚਾਂਸ ਜ਼ਿਆਦਾ ਨੇ। ਜੇਕਰ ਤੁਸੀਂ ਮਾਰਵਾੜੀ ਘੋੜੇ ਤੋਂ ਘੋੜੀ ਮੇਟ ਕਰਵਾਉਂਦੇ ਹੋ ਤਾਂ ਇਹ ਮਾਰਵਾੜੀ ਬੱਚਾ ਵੀ ਦੇ ਦੂਗੀ। ਬੱਚੇ ਇਹਨੇ ਚੰਗੇ ਦੇਣੇ ਆ। ਵਧੀਆ ਪਿੱਠ ਪੁੜੇ ਦੀ ਘੋੜੀ ਹੈ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ subscribe ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਅਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਐਡ ਕਰਵਾਉਣ ਲਈ ਸਾਡਾ ਸਕਰੀਨ ਉੱਤੇ ਨੰਬਰ ਚੱਲ ਰਿਹਾ, ਜਿਸ ਕਿਸੇ ਵੀਰ ਨੇ ਐਡ ਕਰਵਾਉਣੀ ਹੋਈ ਸੰਪਰਕ ਕਰ ਸਕਦਾ।